ਭਾਰਤੀ ਜਨਤਾ ਪਾਰਟੀ ਉਹਨਾਂ ਦਾ ਟੀਚਾ ਹੈ ਕਿ ਅਸੀਂ ਡਬਲ ਇੰਜਣ ਸਭ ਥਾਂ ਹੀ ਲਾਗੂ ਕਰ ਲੈਣਾ, ਹਰ ਥਾਂ ਭਾਜਪਾ ਦੀ ਸਰਕਾਰ ਹੋਵੇ ਤੇ ਪੰਜਾਬ ਕੋਈ ਅਪਵਾਦ ਨਹੀਂ ਰਿਹਾ। ਉਹ ਸੋਚਦੇ ਨੇ ਕਿ ਪੰਜਾਬ 'ਚ ਜੇ ਕਾਂਗਰਸ ਕਰ ਸਕਦੀ ਤੇ ਅਸੀਂ ਕਿਉਂ ਨਹੀਂ, ਜੇ ਬਲੂ ਸਟਾਰ ਆਪਰੇਸ਼ਨ ਤੋਂ ਵੀ ਬਾਅਦ ਇਹ ਰੈਲੇਵੈਂਟ ਨੇ ਕਾਂਗਰਸੀ ਤਾਂ ਅਸੀਂ ਕਿਉਂ ਨਹੀਂ ਕਰ ਸਕਦੇ। ਤਾਂ ਉਹਨਾਂ ਨੇ ਐਕਸਪੈਰੀਮੈਂਟ ਤਾਂ ਕੀਤੇ ਹੀ ਨੇ। ਅਕਾਲੀ ਦਲ ਨਾਲ ਸਮਝੌਤਾ ਜਦੋਂ ਟੁੱਟਿਆ, ਅਕਾਲੀ ਦਲ ਬਾਹਰ ਆਇਆ ਤਿੰਨ ਖੇਤੀ ਕਾਨੂੰਨਾਂ ਦਾ ਮਸਲਾ ਰੱਖ ਕੇ ਅੱਗੇ, ਉਸ ਤੋਂ ਬਾਅਦ ਉਹ ਇੱਥੇ ਐਕਸਪੈਰੀਮੈਂਟ ਕਰ ਰਹੇ ਨੇ ਔਰ ਚੌਵੀ ਪਾਰਲੀਮਾਨੀ ਇਲੈਕਸ਼ਨ 'ਚ ਉਹਨਾਂ ਨੇ ਇਹਨੂੰ ਵਸੀਹ ਤੌਰ ਤੇ ਕੀਤਾ। ਲੇਕਿਨ ਹੁਣ ਜਿਹੜਾ ਲੇਟੈਸਟ ਉਹਨਾਂ ਨੇ ਅਚਨਚੇਤ ਆਪਣਾ ਪ੍ਰਧਾਨ ਵਰਕਿੰਗ ਪ੍ਰੈਜ਼ੀਡੈਂਟ ਵਜੋਂ ਲਾਤਾ। ਜਾਖੜ ਸਾਹਿਬ ਨੇ ਤਾਂ ਸਾਲ ਪਹਿਲਾਂ ਅਸਤੀਫਾ ਦਿੱਤਾ ਸੀ ਤੇ ਹੁਣ ਆ ਕੇ ਜਾਖੜ ਸਾਹਿਬ ਤਾਂ ਐਕਟਿਵ ਹੋ ਗਏ ਸੀ। ਹੁਣ ਆ ਕੇ ਉਹਨਾਂ ਲੁਧਿਆਣਾ ਪੱਛਮੀ ਦੀ ਇਲੈਕਸ਼ਨ ਵੀ ਲੜੀ ਚੱਜ ਨਾਲ ਤੇ ਉਸ ਤੋਂ ਇਲਾਵਾ ਹਰ ਮੁੱਦੇ ਤੇ ਉਹ ਐਕਟਿਵ ਹੋਏ ਹੋਏ ਸੀਗੇ। ਬਤੌਰ ਪ੍ਰਧਾਨ ਉਹਨਾਂ ਦੀ ਹੁਣ ਹਾਜ਼ਰੀ ਦਰਜ ਕੀਤੀ ਜਾ ਰਹੀ ਸੀ ਤੇ ਉਸੇ ਮੌਕੇ ਤੇ ਅਚਨਚੇਤ ਕੱਛ ਚੋਂ ਮੂੰਗਲੀ ਸਾਡੇ ਪਿੰਡਾਂ ਦੀ ਭਾਸ਼ਾ 'ਚ ਕਿਹਾ ਜਾਂਦਾ ਕੱਢ ਮਾਰੀ ਤੇ ਉਹ ਅਸ਼ਵਨੀ ਸ਼ਰਮਾ ਜਿਹੜੇ ਪਹਿਲਾਂ ਤਿੰਨ ਵਾਰੀ ਪ੍ਰਧਾਨ ਰਹਿ ਚੁੱਕੇ ਆ ਔਰ ਪਠਾਨਕੋਟ ਤੋਂ ਐਮਐਲਏ ਨੇ, ਜਿੱਥੋਂ ਕਦੇ ਮਾਸਟਰ ਮੋਹਨ ਲਾਲ ਹੋਇਆ ਕਰਦੇ ਸੀ ਟਰਾਂਸਪੋਰਟ ਮੰਤਰੀ ਪੰਜਾਬ ਦੇ, ਉਹ ਪਹਿਲਵਾਨੀ ਕਰਦੇ ਸੀ, ਪਰ ਸਿਆਸੀ ਅਖਾੜੇ 'ਚ ਅਸ਼ਵਨੀ ਸ਼ਰਮਾ ਨੇ ਉਹਨਾਂ ਨੂੰ ਚਿੱਤ ਕਰਤਾ। ਸੋ ਇਹ ਹੁਣ ਚਿਹਰਾ ਬਣ ਗਏ ਨੇ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਲੁਧਿਆਣਾ ਪੱਛਮੀ 'ਚ ਜੀਵਨ ਗੁਪਤਾ ਨੂੰ ਟਿਕਟ ਦੇ ਕੇ ਆਪਣੇ ਪੱਤੇ ਖੋਲਤੇ ਸੀ ਕਿ ਇਹ ਆਰਐਸਐਸ ਦੀ ਬੈਕਗ੍ਰਾਉਂਡ ਵਾਲੇ ਨਰੋਲ ਉਹ ਲੋਕ ਜਿਹੜੇ ਵਿਚਾਰਧਾਰਾ ਤੋਂ ਆਉਂਦੇ ਆ ਉਹਨਾਂ ਨਾਲ ਅੱਗੇ ਵਧਣਾ ਚਾਹੁੰਦੇ ਆ। ਤੇ ਹੁਣ ਅਸ਼ਵਨੀ ਕੁਮਾਰ ਨੂੰ ਅੱਗੇ ਵਧਾਉਣ ਨਾਲ ਜਿਹੜਾ ਕੁਝ ਦਿਨ ਪਹਿਲਾਂ ਇਹਨਾਂ ਦੀ ਇੱਕ ਸਭਾ ਦੇ ਵਿੱਚ ਇਹਨਾਂ ਦੇ ਸਹਿ ਇੰਚਾਰਜ ਰੈਨਾ ਸਾਹਿਬ ਨੇ ਕਿਹਾ ਸੀਗਾ ਕਿ ਸਾਡੀ ਲੀਡਰਸ਼ਿਪ ਹਾਈ ਕਮਾਂਡ ਦਾ ਸੁਨੇਹਾ ਮੈਂ ਤੁਹਾਨੂੰ ਲਾ ਰਿਹਾ ਕਿ ਨਾ ਤਾਂ ਅਕਾਲੀ ਭਾਜਪਾ ਗੱਠਜੋੜ ਦੇ ਉੱਤੇ ਪੋਜ਼ਿਟਿਵਿਟੀ ਦਿਖਾਉਣੀ ਆ, ਕੋਈ ਗੱਠਜੋੜ ਨਹੀਂ ਹੋ ਰਿਹਾ, ਤੇ ਨਾ ਹੀ ਤੁਸੀਂ ਬਿਕਰਮ ਸਿੰਘ ਮਜੀਠੀਆ ਨੂੰ ਡਿਫੈਂਡ ਕਰਨਾ ਹੈ। ਇਸ ਤੋਂ ਬਾਅਦ ਅਸ਼ਵਨੀ ਸ਼ਰਮਾ ਦੀ ਆਮਦ, ਤਸਵੀਰ ਦੇ ਵਿੱਚ ਨਵੀਂ ਪਿਕਚਰ ਦਾ ਆਉਣਾ, ਪੰਜਾਬ ਦੀ ਪੋਲਿਟਿਕਸ ਵਿੱਚ ਬੀਜੇਪੀ ਆਖਰ ਚਾਹ ਕੀ ਰਹੀ ਹੈ ਭੱਟੀ ਸਾਹਿਬ?
ਰੰਧਾਵਾ ਸਾਹਿਬ, ਦੇਖੋ, ਸਿਆਸਤ ਕਿਉਂਕਿ ਬੜਾ ਟਰਾਂਸਫਰਮੇਸ਼ਨਲ ਦਾ ਦੌਰ ਹੈਗਾ, ਟਰਾਂਸਫਰਮੇਟਰੀ ਜਿਹਾ, ਮਤਲਬ ਕੋਈ ਇਹਦੇ ਬਾਰੇ ਪੱਕ ਨਾਲ ਕਹਿਣਾ ਤਾਂ ਔਖਾ ਹੈ, ਪਰ ਜੋ ਨਜ਼ਰ ਆ ਰਿਹਾ, ਬਾਕੀ ਸਟੇਟਾਂ ਤੇ ਨਜ਼ਰ ਮਾਰਦੇ ਹਾਂ ਆਪਾਂ, ਮਹਾਰਾਸ਼ਟਰ ਦੇ ਵਿੱਚ ਜੋ ਕੁਝ ਹੋਇਆ ਕੱਲ੍ਹ ਪਰਸੋਂ, ਉਹਨਾਂ ਦੇ ਇੱਕ ਐਮਪੀ ਨੇ ਕੋਈ ਮਿਸਟਰ ਦੂਬੇ, ਉਹਨਾਂ ਨੇ ਜਿਸ ਤਰ੍ਹਾਂ ਪਹਿਲਾਂ ਚੱਕ ਕੇ ਲਿਆਂਦਾ ਕਿ ਜੀ ਮਤਲਬ ਆਪਾਂ ਡਿਸਕਸ ਵੀ ਕੀਤਾ ਸੀਗਾ ਉਹ ਕਿ ਇੰਗਲੈਂਡ ਦਾ ਰੋਲ ਸੀ ਜੀ, ਮਤਲਬ ਕਾਂਗਰਸ ਤੇ ਫੋਕਸ ਕਰਨ ਦੀ ਕੋਸ਼ਿਸ਼ ਸੀ, ਉੱਥੇ ਵੀ ਉਹਨਾਂ ਨੇ ਅਗਰੈਸਿਵ ਪੋਜੀਸ਼ਨ ਦਿਖਾਈ ਹੈ। ਈਵਨ ਕੱਲ੍ਹ ਇੱਕ ਇਹ ਵੀ ਬਿਆਨ ਸੀ ਵੀ ਆਰਐਸਐਸ ਹੈ ਜਿਹੜੀ ਉਹ ਮਨੀਪੁਰ ਦੇ ਵਿੱਚ ਵੀ ਬੜਾ ਅੱਛਾ ਰੀਕਨਸਟਰਕਸ਼ਨ ਦਾ ਕੰਮ ਕਰ ਰਹੀ ਹੈ। ਜਿਹੜੀ ਲਾਈਨ ਓਵਰਆਲ ਲੱਗ ਰਹੀ ਹੈ ਪੰਜਾਬ ਦੇ ਮਾਮਲੇ 'ਚ, ਉਹ 'ਚ ਆਪਾਂ ਨੂੰ ਇੱਕ ਹੋਰ ਫੈਕਟਰ ਜਿਹੜਾ ਅਕਸਰ ਇਗਨੋਰ ਕਰ ਦਿੱਤਾ ਜਾਂਦਾ, ਉਹਨੂੰ ਧਿਆਨ 'ਚ ਰੱਖਣ ਦੀ ਜ਼ਰੂਰਤ ਹੈ। ਉਹਦੇ 'ਚ ਪੰਜਾਬ 'ਚ ਪ੍ਰੈਕਟੀਕਲੀ ਸੈਂਟਰ ਦਾ ਹੀ ਰੋਲ ਹੁੰਦਾ ਤੇ ਇਹ ਕਾਫੀ ਦੋ ਤਿੰਨ ਸਰਕਾਰਾਂ ਤੋਂ ਇਵੇਂ ਹੀ ਚੱਲ ਰਿਹਾ ਅਸਲ ਦੇ ਵਿੱਚ। ਜਿਹੜਾ ਇਹ ਬਹੁਤ ਵੱਡੀ ਇੱਕ ਜੀਓ ਪੋਲਿਟਿਕਸ ਦੇ ਵਿੱਚ ਡਿਬੇਟ ਹੈ ਕਿ ਸਿਲਕ ਰੂਟ ਰਿਵਾਈਵ ਹੋ ਰਿਹਾ ਹੈ ਔਰ ਉਹ 'ਚ ਪੰਜਾਬ ਦੀ ਜਿਹੜੀ ਲੋਕੇਸ਼ਨ ਹੈ ਉਹ ਬੜੀ ਇੰਪੋਰਟੈਂਟ ਬਣ ਜਾਂਦੀ ਹੈ ਕਿ ਜੇ ਇੱਥੋਂ ਹੀ ਸਾਰੀਆਂ ਸੜਕਾਂ ਨਿਕਲ ਕੇ ਜਾਣੀਆਂ ਨੇ ਔਰ ਜਿਸ ਤਰੀਕੇ ਨਾਲ ਚਾਈਨਾ ਦਾ ਉਧਰ ਪ੍ਰਭਾਵ ਵੱਧ ਰਿਹਾ ਹੈ ਪਾਕਿਸਤਾਨ ਦੇ ਵਿੱਚ ਕਹਿ ਲਓ, ਉਸ ਲਾਈਟ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਇੱਥੇ ਬਹੁਤ ਵੱਡਾ ਖਰਚਾ ਵੀ ਕੀਤਾ ਜਾਣਾ।
ਹੂੰ
ਸਾਡੇ ਤਾਂ ਤੁਸੀਂ ਦੱਸ ਰਹੇ ਸੀ ਵੀ ਸੌ ਸੌ ਕਰੋੜ ਦੇ ਖਰਚੇ ਨਾਲ ਹੀ ਇਲੈਕਸ਼ਨਾਂ ਦੇ ਬਾਰੇ ਸੋਚ ਰਹੇ ਨੇ, ਮਤਲਬ ਵੱਡਾ ਖਰਚਾ ਹੋਊਗਾ ਇੱਥੇ।
ਹੂੰ
ਸੋ ਬੀਜੇਪੀ ਦੀ ਓਵਰਆਲ ਜਿਹੜੇ ਇੰਡੀਕੇਸ਼ਨ ਲੱਗ ਰਹੀ ਹੈ ਉਹਦੇ ਤੋਂ ਇਹ ਹੈ ਕਿ ਉਹ ਆਪਣੀ ਜਿਹੜੀ ਕੋਰ ਵੋਟ ਹੈ ਉਹਨੂੰ ਮਤਲਬ ਬਚਾਉਣਗੇ। ਜਿਹੜੀ ਪੈਰੀਫਰਲ ਵੋਟ ਹੈ ਅਕਾਲੀ ਦਲ ਦੀ ਜਾਂ ਰੂਰਲ ਵੋਟ ਕਹਿ ਲਓ, ਉਹਨੂੰ ਜਿਹੜਾ ਮਰਜ਼ੀ ਨਾਂ ਦੇ ਲਓ ਤੁਸੀਂ, ਉਹਨੂੰ ਅਸਲ ਦੇ ਵਿੱਚ ਇੱਕ ਪਲੇਟਫਾਰਮ ਤੇ ਲਿਆਉਣਗੇ ਕਿ ਜਿਹੜੀ ਸੈਂਟਰਲ ਵੋਟ ਹੈ, ਜਿਸ ਤਰ੍ਹਾਂ ਉੱਥੇ ਜਾਟਾਂ ਦੀ ਸੀ, ਇੱਥੇ ਸਿੱਖਾਂ ਦੀ ਜਾਂ ਜੱਟਾਂ ਦੀ ਹੈ, ਉਹਨੂੰ ਡਿਵਾਈਡ ਕਰਨ ਦੀ ਪੋਲਿਟਿਕਸ ਹੋਊਗੀ। ਜਿਹੜੀ ਮੋਟਾ ਮਤਲਬ ਅਰਿਥਮੈਟਿਕ ਜਿਹੜਾ ਸਮਝ ਆਉਂਦਾ ਅਲਜਬਰਾ, ਉਹ ਇਹ ਹੈ ਅਸਲ ਦੇ ਵਿੱਚ। ਉਹ ਕਿਹੜਾ ਰੂਪ ਧਾਰਦਾ, ਕਿਸ ਤਰ੍ਹਾਂ ਕੀਤਾ ਜਾਂਦਾ, ਇਵੇਂ ਹੀ ਕੀਤਾ ਜਾਊਗਾ।
ਹੂੰ
ਉਹਦੀ ਜਿਹੜੀ ਫੰਡਿੰਗ ਹੈ ਉਹ ਕਾਰਪੋਰੇਟ ਵਰਲਡ ਦੀ ਬੜੀ ਵੱਡੀ ਹੋਊਗੀ, ਦੂਜੀਆਂ ਪਾਰਟੀਆਂ ਉਹਦੇ ਮੁਕਾਬਲੇ ਖੜੇ ਹੋਣ 'ਚ ਬੜਾ ਔਖਾ ਹੋਣਗੀਆਂ। ਜੇ ਜਿੱਤ ਵੀ ਗਏ ਤਾਂ ਉਹ ਐਮ ਐਲ ਏ ਖਰੀਦ ਲਏ ਜਾਣਗੇ। ਸੋ ਇਦਾਂ ਦਾ ਸਿਨੈਰੀਓ ਬਣਦਾ ਨਜ਼ਰ ਆ ਰਿਹਾ। ਜਾਖੜ ਸਾਹਿਬ, ਕਿਉਂਕਿ ਜਾਖੜ ਸਾਹਿਬ ਠੀਕ ਹੈ, ਉਹ ਇੱਕ ਮਤਲਬ ਉਹਨਾਂ ਦਾ ਆਪਣਾ ਇੱਕ ਰੀਜਨਲ ਵਿਊ ਪੁਆਇੰਟ ਸੀਗਾ ਜਿਹ 'ਚ ਉਹ ਜ਼ੋਰ ਦਿੰਦੇ ਸੀ ਵੀ ਸਾਨੂੰ ਇੱਕ ਰੀਜਨਲ ਪਾਰਟੀ ਦੀ ਜ਼ਰੂਰਤ ਹੈ ਜਿਹਦੇ ਨਾਲ ਅਸੀਂ ਸਮਝੌਤਾ ਕਰਕੇ ਚੱਲ ਸਕੀਏ। ਮੇਰਾ ਖਿਆਲ ਉਹ ਐਕਸੈਪਟੇਬਲ ਨਹੀਂ ਹੈ ਬੀਜੇਪੀ ਨੂੰ, ਇਸ ਕਰਕੇ ਜਾਖੜ ਸਾਹਿਬ ਆਪਣੀ ਥਿਊਰੀ ਦੇ ਸਮੇਤ ਹੀ ਉਹਨਾਂ ਨੇ ਉਹਨਾਂ ਨੂੰ ਡੰਪ ਕਰਤਾ। ਔਰ ਉਹ ਫਾਰਮਰਸ ਦੀ ਵੀ ਗੱਲ ਕਰਦੇ ਸੀ, ਮਤਲਬ ਇੱਥੇ ਸੈੱਟ ਨਹੀਂ ਆਉਣੀ ਉਹ। ਫਾਰਮਰਸ ਨੂੰ ਪਹਿਲਾਂ ਹੀ ਖੰਡਾਇਆ ਜਾ ਚੁੱਕਿਆ, ਚਾਹੇ ਉਹ ਪੰਜਾਬ ਗੌਰਮੈਂਟ ਰਾਹੀਂ ਸੈਂਟਰ ਨੇ ਖੰਡਾਇਆ ਜਾਂ ਸੈਂਟਰ ਦੀ ਹੈਲਪ ਨਾਲ ਪੰਜਾਬ ਨੇ ਖੰਡਾਇਆ, ਉਹ ਵੱਖਰੀ ਗੱਲ ਹੈ। ਪਰ ਇਹ ਹੈ ਕਿ ਤਬਦੀਲੀਆਂ ਵੱਡੀਆਂ ਕੁਆਲੀਟੇਟਿਵ ਹੋਣ ਜਾ ਰਹੀਆਂ ਨੇ ਔਰ ਥੋੜ੍ਹੇ ਸਮੇਂ 'ਚ ਹੀ ਹੋਣ ਜਾ ਰਹੀਆਂ ਨੇ, ਉਹ ਸਤਾਈ ਤੋਂ ਪਹਿਲਾਂ ਪਹਿਲਾਂ ਹੀ। ਤੁਸੀਂ ਕਿਸੇ ਸੜਕ ਤੇ ਨਿਕਲ ਜਾਓ, ਤੁਸੀਂ ਦੇਖਦੇ ਹੋ ਤਾਂ ਪਿੱਲਰ ਹੀ ਪਿੱਲਰ ਉਸਰ ਰਹੇ ਨੇ ਪੰਜਾਬ ਦੇ ਚਾਰੇ ਪਾਸੇ, ਐਂ ਲੱਗਦਾ ਵੀ ਜਿਵੇਂ ਪੁਲਾਂ ਹੇਠ ਹੀ ਪੰਜਾਬ ਤਾਂ ਹੋਊਗਾ। ਸੋ ਇਹ ਇੱਕ ਗੱਲ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਜਿਹੜੀ ਜੀਓ ਪੋਲਿਟਿਕਸ ਹੈ, ਜਿਹੜੀ ਇੰਟਰਨੈਸ਼ਨਲ ਇਕੋਨੋਮੀ ਹੈ, ਉਹਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਆਪਾਂ ਨਜ਼ਰ ਜੇ ਮਾਰੀਏ, ਸਾਡੇ ਜਿਹੜੇ ਐਨ ਐਸ ਏ ਨੇ ਉਹਨਾਂ ਤੋਂ ਲੈ ਕੇ ਅਡਾਨੀ ਜੀ ਤੋਂ ਲੈ ਕੇ ਚਾਈਨਾ ਵੱਲ ਨੂੰ ਵੀ ਗੇੜੇ ਬਹੁਤ ਵੱਜ ਰਹੇ ਨੇ। ਸੋ ਇੰਡੀਆ ਦੀ ਸਿਚੁਏਸ਼ਨ ਬੜੀ ਪ੍ਰੀਕੇਰੀਅਸ ਹੈ। ਅਸੀਂ ਬਿਲਡ ਹੀ ਕਰੀ ਜਾ ਰਹੇ ਹਾਂ ਵੀ ਸਾਡਾ ਜੀ ਡੀ ਪੀ ਇੰਨਾ ਹੋ ਗਿਆ, ਇਕੋਨੋਮੀ ਇੱਥੇ ਪਹੁੰਚ ਗਈ, ਬੇਸਿਕਲੀ ਅਸੀਂ ਥੱਲੇ ਜਾ ਰਹੇ ਹਾਂ। ਪਰ ਉਹਦੇ ਵਿੱਚ ਇਹ ਹੈ ਕਿ ਪੋਲੀਟੀਕਲ ਕੰਸੰਟਰੇਸ਼ਨ ਹੋ ਰਹੀ ਹੈ, ਕੁਛ ਕੁ ਹੱਥਾਂ 'ਚ ਕਹਿ ਲਓ, ਇੱਕ ਧਿਰ ਦੇ ਵਿੱਚ ਕਹਿ ਲਓ, ਉਸ ਕਰਕੇ ਮਾੜਾ ਜਿਹਾ ਵੀ ਡਾਈਸੈਂਟ, ਮਾੜਾ ਜਿਹਾ ਵੀ ਵਖਰੇਵਾਂ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਉਹਦੀ ਇੰਡੀਕੇਸ਼ਨ ਹੈ ਅਸਲ ਦੇ ਵਿੱਚ ਕਿ ਪੰਜਾਬ 'ਚ ਵੀ ਸੰਘ ਕੋਰ ਹੋਊਗੀ, ਆਲੇ ਦੁਆਲੇ ਪੈਰੀਫਰਲ ਵੋਟ ਹੈ ਜਿਹੜੀ ਖਿੱਚ ਲਈ ਜਾਊਗੀ। ਜਿਹੜਾ ਸੈਂਟਰ ਸੋ ਕਾਲਡ ਅਕਾਲੀਆਂ ਕੋਲ ਕਿਸੇ ਟਾਈਮ ਹੁੰਦਾ ਸੀਗਾ, ਰੀਜਨਲ ਪਾਰਟੀ ਕੋਲ ਹੁੰਦਾ ਸੀ, ਉਹਨੂੰ ਖੰਡਾਉਣ ਦੀ ਪੋਲਿਟਿਕਸ ਨਜ਼ਰ ਆ ਰਹੀ ਹੈ। ਕਿੰਨੀ ਕੁ ਲਾਗੂ ਹੁੰਦੀ ਹੈ, ਕਿਸ ਤਰੀਕੇ ਨਾਲ ਹੁੰਦੀ ਹੈ, ਕਿਹੜਾ ਰੂਪ ਲੈਂਦੀ ਹੈ, ਉਹ ਇੱਕ ਵੱਖਰੀ ਗੱਲ ਹੈ।
ਸਰਦਾਰ ਜਗਤਾਰ ਸਿੰਘ ਜੀ, ਅੱਜ ਲਗਭਗ ਪੌਣੇ ਇੱਕ ਵਜੇ ਪੰਜਾਬ ਭਾਜਪਾ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਆਉਂਦੀ ਆ। ਜਿਵੇਂ ਇਹਨਾਂ ਨੇ, ਤੁਹਾਨੂੰ ਯਾਦ ਹੋਣਾ, ਇੱਕ ਜੂਨ ਨੂੰ ਵੀ ਇੱਕ ਪੋਸਟ ਕੀਤੀ ਸੀ ਜਿਹੜੀ ਵਾਪਸ ਲੈ ਲਈ ਸੀ ਘੰਟੇ ਬਾਅਦ, ਤਾਂ ਅੱਜ ਫਿਰ ਇੱਕ ਦੁਬਾਰਾ ਪੋਸਟ ਆਉਂਦੀ ਆ। ਮੈਂ ਤੁਹਾਨੂੰ ਉਹ ਸਾਹਮਣੇ ਪਿਕਚਰ ਲਿਆ ਕੇ ਲੈ ਰਿਹਾ ਆ, ਦੇਖੋ, ਇਹ ਲਗਭਗ ਪੌਣੇ ਇੱਕ ਵਜੇ ਪਾਈ ਗਈ ਆ ਔਰ ਇਹਦੇ ਵਿੱਚ ਲਿਖਿਆ ਗਿਆ ਕਿ ਕਾਂਗਰਸ ਨੇ ਹਮੇਸ਼ਾ ਸਿੱਖ ਭਾਈਚਾਰੇ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ। ਔਰ ਤੁਸੀਂ ਦੇਖੋ ਕਿ ਇਹਦੇ ਵਿੱਚ ਉਹ ਬੜੀ ਕਲੈਰਿਟੀ ਨਾਲ ਅੱਗੇ ਲਿਖ ਰਹੇ ਨੇ ਉੱਨੀ ਸੌ ਇਹਦੇ ਵਿੱਚ ਉਹ ਚਿੱਠੀ ਵੀ ਜਿਹੜੀ ਇੰਗਲੈਂਡ ਬ੍ਰਿਟਨ ਚੋਂ ਸੀਕ੍ਰੇਟ ਡਾਕੂਮੈਂਟ ਦੇ ਰੂਪ ਚ ਮੰਨੀ ਜਾ ਰਹੀ ਸੀ, ਉਹ ਵੀ ਨਾਲ ਪੇਸਟ ਕੀਤੀ ਆ, ਇੰਦਰਾ ਗਾਂਧੀ ਦੀ ਫੋਟੋ ਪੇਸਟ ਕੀਤੀ ਆ। ਉੱਨੀ ਸੌ ਚੁਰਾਸੀ ਚ ਇੰਦਰਾ ਗਾਂਧੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਬ੍ਰਿਟਨ ਨਾਲ ਮਿਲ ਕੇ ਕੀਤਾ ਸੀ ਹਮਲਾ। ਹਮਲੇ ਸਮੇਂ ਗਿਆਨੀ ਜੈਲ ਸਿੰਘ ਨੂੰ ਬਣਾਇਆ ਗਿਆ ਸੀ ਰਾਸ਼ਟਰਪਤੀ। ਉੱਨੀ ਸੌ ਸੱਠ ਚ ਸ਼੍ਰੀ ਕਰਤਾਰਪੁਰ ਸਾਹਿਬ ਨੂੰ ਪਾਕਿਸਤਾਨ ਨੂੰ ਦੇਣ ਦਾ ਸਮਝੌਤਾ ਸਰਦਾਰ ਸਵਰਨ ਸਿੰਘ ਨੇ ਕੀਤਾ। ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦੇ ਦੋਸ਼ੀਆਂ ਦੀ ਕਾਂਗਰਸ ਨੇ ਕੀਤੀ ਪੁਸ਼ਤ ਪਨਾਹੀ। ਜਗਦੀਸ਼ ਟਾਈਟਲਰ, ਸੱਜਣ ਕੁਮਾਰ ਵਰਗਿਆਂ ਨੂੰ ਬਚਾਉਣ ਲਈ ਮਨਮੋਹਨ ਸਿੰਘ ਜੀ ਨੂੰ ਬਣਾਇਆ ਕਠਪੁਤਲੀ ਪ੍ਰਧਾਨ ਮੰਤਰੀ। ਇਹ ਸਾਡੇ ਸਾਹਮਣੇ ਆ ਜੀ ਸਾਰਾ ਉਹ ਜਿਹੜਾ ਕਹਿ ਰਹੇ ਨੇ। ਸੋ ਮੈਂ ਇਹ ਤੁਹਾਡੇ ਤੋਂ ਬੀਜੇਪੀ ਦੀ ਜਿਹੜੀ ਅਪਰੋਚ ਹੈ, ਇੱਕ ਤਰੀਕ ਨੂੰ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਜਿਹੜੇ ਇੱਕ ਤਰੀਕ ਨੂੰ ਮਾਰੇ ਗਏ ਸੀ, ਹੁਣ ਅੱਜ ਦੇ ਦਿਨ 'ਚ ਕਾਂਗਰਸ ਨੂੰ ਟਾਰਗੇਟ ਕਰਨ ਲਈ ਸਿੱਖਾਂ ਨਾਲ ਸਿੰਪਥੀ ਵਾਲਾ ਇਹ ਫੇਸ, ਨੋ ਡਾਊਟ ਹਰੇਕ ਪੋਲੀਟੀਕਲ ਪਾਰਟੀ ਆਪਣੀ ਇੱਕ ਰਣਨੀਤੀ ਤੇ ਹੀ ਚੱਲਦੀ ਆ ਔਰ ਉਹ ਵੀ ਇਸ ਰਣਨੀਤੀ ਤੇ ਚੱਲ ਰਹੇ ਹੋਣਗੇ। ਪਰ ਜੇ ਮੈਂ ਇਹ ਸਾਰੇ ਸੰਦਰਭ ਨੂੰ ਸਮਝਾਂ, ਇੱਕ ਪਾਸੇ ਅਸ਼ਵਨੀ ਸ਼ਰਮਾ ਲਿਆਂਦੇ ਗਏ ਨੇ, ਜਾਖੜ ਸਾਹਿਬ ਜਿਹੜੇ ਅਕਾਲੀਆਂ ਦੀ ਐਡਵੋਕੇਸੀ ਕਰ ਰਹੇ ਸੀ ਉਹ ਪਾਸੇ ਕਰਤੇ ਗਏ ਨੇ, ਔਰ ਨਾਲ ਦੀ ਨਾਲ ਜਿਹੜੇ ਅਗਲੇ ਸਮੇਂ ਦੀ ਇਹਨਾਂ ਦੀ ਰਾਜਨੀਤੀ ਆ, ਪਿੰਡਾਂ ਵਾਲੀ ਰਾਜਨੀਤੀ, ਕਿਉਂਕਿ ਸ਼ਹਿਰਾਂ ਕਸਬਿਆਂ ਵਾਲੀ ਗੱਲ ਤਾਂ ਪੈਂਤੀ ਚਾਲੀ ਸੀਟਾਂ ਤੋਂ ਵੱਧ ਤਾਂ ਜਾ ਨਹੀਂ ਸਕਦੀ ਜੀ, ਔਰ ਜਿਹੜੀਆਂ ਬਿਲਕੁਲ ਨਰੋਲ ਸ਼ਹਿਰੀ ਸੀਟਾਂ ਉਹ ਤੁਸੀਂ ਦੱਸ ਹੀ ਦਿਓਗੇ ਕਿ ਕਿੰਨੀਆਂ ਕੁ ਹੈ। ਬੀਜੇਪੀ ਆਖਰ ਪੰਜਾਬ ਦੇ ਵਿੱਚ ਕਰਨਾ ਕੀ ਚਾਹ ਰਹੀ?
ਨਹੀਂ, ਹੁਣ ਤਾਂ ਜੇ ਇਹ ਇਸ ਨੈਰੇਟਿਵ ਨੂੰ ਬਿਲਡ ਕਰਨ ਲੱਗਿਆ, ਫਿਰ ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਪਾਰਟੀ ਦਾ ਪ੍ਰਧਾਨ ਬਣਾ ਦੇਣ, ਭਾਵੇਂ ਉਮਰ ਜ਼ਿਆਦਾ ਹੋ ਗਈ ਉਹਨਾਂ ਦੀ, ਮੂਵਮੈਂਟ ਘੱਟ ਹੈ। ਮਤਲਬ ਕਿ ਸਭ ਤੋਂ ਵੱਡਾ ਲੀਡਰ ਸੀ ਕਾਂਗਰਸ ਚੋਂ ਤੇ ਐਮਪੀ ਸੀ, ਮਿਸਿਸ ਗਾਂਧੀ ਦੇ ਪਰਿਵਾਰ ਦੇ ਬਹੁਤ ਨੇੜੇ ਸੀ, ਤੇ ਉਹਨਾਂ ਨੇ ਉਹਦਾ ਵਿਰੋਧ ਕਰਕੇ ਸੀਟ ਵੀ ਛੱਡੀ ਲੋਕ ਸਭਾ ਦੀ, ਕਾਂਗਰਸ ਤੋਂ ਵੀ ਰਿਜ਼ਾਈਨ ਕੀਤਾ। ਫਿਰ ਇਸ ਤੋਂ ਵੱਧਾ ਵਧੀਆ ਨੈਰੇਟਿਵ ਹੋਰ ਕੀ ਬਿਲਡ ਹੋ ਸਕਦਾ ਰੰਧਾਵਾ ਜੀ? ਲੇਕਿਨ ਇੱਕ ਇੱਕ ਗੱਲ ਸਮਝ ਆ ਗਈ ਅੱਜ, ਜਦੋਂ ਹੁਣ ਤੁਸੀਂ, ਮੈਂ ਦੇਖਿਆ ਨਹੀਂ ਸੀਗਾ ਇਹ ਇਹਨਾਂ ਦਾ,
ਐਗਜ਼ੈਕਟਲੀ। ਹੂੰ ਹੂੰ
ਕਿ ਜਦੋਂ ਨਿਸ਼ੀਕਾਂਤ ਦੂਬੇ ਨੇ ਇਹ ਪੁਰਾਣਾ ਡਾਕੂਮੈਂਟ ਚੱਕ ਕੇ ਟਵਿੱਟਰ ਤੇ ਸ਼ੇਅਰ ਕੀਤਾ ਇਹਦਾ, ਤੇ ਆਪਾਂ ਗੱਲ ਕਰ ਰਹੇ ਸੀ ਵੀ ਇਹਦੀ ਹੁਣ ਲੋੜ ਕੀ ਪੈ ਗਈ, ਇੰਨੇ ਸਾਲ ਪੁਰਾਣਾ ਡਾਕੂਮੈਂਟ। ਮੈਂ ਤੁਹਾਨੂੰ ਉਹਦੇ ਅਰਜ਼ ਕਰ ਰਿਹਾ ਸੀ, ਮੇਰੇ ਕੋਲ ਸਾਰੀ ਫਾਈਲ ਹੀ ਪਈ ਉਹ ਜਦੋਂ ਉਹਨਾਂ ਨੇ ਰਿਲੀਜ਼ ਕੀਤੀ ਸੀ। ਤੇ ਆਹ ਹੁਣ ਦੇਖ ਕੇ ਜਿਹੜਾ ਤੁਸੀਂ ਹੁਣੇ ਦਿਖਾਇਆ ਸਾਹਮਣੇ, ਤੇ ਗੱਲ ਸਮਝ ਆ ਗਈ ਕਿ ਬੀਜੇਪੀ ਸੀਰੀਅਸਲੀ ਪੰਜਾਬ ਦੇ ਵਿੱਚ ਇਹ ਨੈਰੇਟਿਵ ਬਿਲਡ ਕਰ ਰਹੀ ਹੈ ਸਿੱਖਾਂ ਨੂੰ ਨਾਲ ਲਾਉਣ ਵਾਸਤੇ।
ਹੂੰ ਜੀ।
ਤੇ ਹੁਣ ਨਾਲ ਇਹ ਵੀ ਦੱਸਣ ਤੇ ਕਿ ਭਾਈ ਬੀਜੇਪੀ ਤਾਂ ਕਲੇਮ ਕਰਦੀ ਰਹੀ ਹੈ ਕਿ ਮਿਸਿਸ ਗਾਂਧੀ ਨੂੰ ਫੋਰਸ ਹੀ ਅਸੀਂ ਕੀਤਾ ਆਰਮੀ ਭੇਜਣਾ ਤੇ ਦਰਬਾਰ ਸਾਹਿਬ। ਐਲ ਕੇ ਅਡਵਾਨੀ ਤਾਂ ਰਿਕਾਰਡ ਤੇ ਹੈ, ਉਹਨਾਂ ਦੀ ਕਿਤਾਬ ਦਾ ਪਾਰਟ ਹੈ, ਕੱਲਾ ਕਿਤਾਬ ਦਾ ਨਹੀਂ। ਮਤਲਬ ਜਿਹੜਾ ਉਹ ਇਹਨਾਂ ਨੇ ਪੱਚੀ ਜਾਂ ਛੱਬੀ ਮਈ ਨੂੰ ਦਿੱਲੀ ਦੇ ਵਿੱਚ ਜਲੂਸ ਕੱਢਿਆ ਸੀ, ਜਿਹਦੇ 'ਚ ਐਲ ਕੇ ਅਡਵਾਨੀ ਤੇ ਅਟਲ ਬਿਹਾਰੀ ਵਾਜਪਾਈ ਅੱਗੇ ਲੱਗੇ ਸੀਗੇ ਬੈਨਰ ਫੜ ਕੇ, ਉਹ ਤਾਂ ਫੋਟੋਆਂ ਤੁਰੀਆਂ ਫਿਰਦੀਆਂ, ਜਿਹਦੇ 'ਚ ਇਹਨਾਂ ਨੇ ਮੰਗ ਕੀਤੀ ਸੀ ਪੰਜਾਬ ਨੂੰ ਫੌਜ ਦੇ ਹਵਾਲੇ ਕਰੋ। ਹੁਣ ਜੇ ਪੰਜਾਬ ਦੇ ਵਿੱਚ ਇਹ ਨੈਰੇਟਿਵ ਇਹਨਾਂ ਨੇ ਬਿਲਡ ਕਰਨਾ ਹੈ ਨਾ, ਤਾਂ ਇਹਨਾਂ ਦਾ ਕਿਰਦਾਰ ਸਾਰਾ ਹੀ ਸਾਹਮਣੇ ਆਏਗਾ। ਲੇਕਿਨ ਇਹ ਜਿਸ ਢੰਗ ਦੇ ਨਾਲ ਵੀਹ ਸੌ ਸਤਾਈ ਵਾਸਤੇ ਪੰਜਾਬ ਦੇ ਵਿੱਚ ਇਹਨਾਂ ਨੇ ਨੈਰੇਟਿਵ ਬਿਲਡ ਕਰਨਾ ਸ਼ੁਰੂ ਕਰਤਾ, ਇਹ ਨੈਰੇਟਿਵ ਬਿਲਡ ਕਰਕੇ ਬੀਜੇਪੀ ਅੱਗੇ ਨਹੀਂ ਆ ਸਕਦੀ। ਇਹਨਾਂ ਨੂੰ ਇਹ ਵਹਿਮ ਹੈ, ਇਹ ਗਲਤ ਪਾਸੇ ਤੁਰ ਪਏ ਮੇਰੇ ਖਿਆਲ ਦੇ ਵਿੱਚ, ਕਿਉਂਕਿ ਇਹਨਾਂ ਦਾ ਰੋਲ ਓਨਾ ਹੀ ਨੈਗੇਟਿਵ ਹੈ। ਕਾਂਗਰਸ ਤਾਂ ਚਲੋ ਪਾਵਰ ਸੀਗੀ, ਉਹਨਾਂ ਦਾ ਨਾਂ ਲੱਗਣਾ ਹੀ ਹੈ, ਇਹਨਾਂ ਦਾ ਵੀ ਬਰਾਬਰ ਦਾ ਨਾਂ ਲੱਗੇਗਾ।
ਪਰ ਇਹਦੇ 'ਚ ਅੱਗੇ ਜਿਹੜੀ ਰਣਨੀਤੀ ਦੋ ਦੋ ਧਾਰੀ ਆ ਨਾ, ਇੱਕ ਪਾਸੇ ਤਾਂ ਇਸ ਤਰ੍ਹਾਂ ਦਾ ਨੈਰੇਟਿਵ ਬਿਲਡ ਕੀਤਾ ਜਾ ਰਿਹਾ, ਦੂਜੇ ਬੰਨੇ ਜਿਹੜੇ ਆਈਡੀਓਲੋਜੀ ਨਾਲ ਬੜੇ ਪੁਰਾਣੇ ਜੁੜੇ ਹੋਏ ਨੇ ਉਹ ਲੀਡਰਸ਼ਿਪ ਨੂੰ ਅੱਗੇ ਉਭਾਰਿਆ ਜਾ ਰਿਹਾ। ਸੋ ਪੰਜਾਬ ਕਿਵੇਂ ਰਿਐਕਟ ਕਰੇਗਾ ਨਾ ਇੱਥੇ?
ਹਾਂ, ਉਹਦਾ ਕਾਰਨ ਹੈ, ਦੇਖੋ, ਇਹਨਾਂ ਨੇ ਪਿਛਲੀ ਇਲੈਕਸ਼ਨ ਤੋਂ ਬਾਅਦ ਥੋਕ ਦੇ ਭਾਅ ਤੇ ਕਾਂਗਰਸੀ ਲੈ ਲਏ। ਇੱਕ ਤਾਂ ਉਹਨਾਂ ਦੇ ਖਾਸੇ ਉਹ ਡਰਦੇ ਸੀਗੇ ਵੀ ਸਾਨੂੰ ਕਿਤੇ ਈਡੀ ਦੀ ਰੇਡ ਨਾ ਪੈਣੀ ਸ਼ੁਰੂ ਹੋ ਜਾਏ, ਉਹ ਵੀ ਸੀ। ਹੁਣ ਸੁਨੀਲ ਜਾਖੜ ਵਰਗੇ ਜਿਹੜੇ ਸੀ, ਇਹ ਤਾਂ ਚਲੋ ਉਸ ਪਾਸੇ ਚੋਂ ਬਾਹਰ ਸੀਗੇ, ਲੇਕਿਨ ਉਹ ਤਾਂ ਬੀਜੇਪੀ ਦੀ ਕਲਚਰ ਦਾ ਲੀਡਰ ਹੀ ਹੈ ਨਹੀਂ ਸੀਗਾ। ਤੇ ਜਦੋਂ ਇਹ ਲੋਕ ਆਏ ਤੇ ਇਹਨਾਂ ਨੂੰ ਪ੍ਰੋਮੀਨੈਂਟ ਰੋਲ ਦਿੱਤੇ ਗਏ, ਇਹ ਸੋਚ ਕੇ ਕਿ ਪੰਜਾਬ ਦੇ ਵਿੱਚ ਇਹ ਕੋਈ ਪੋਜ਼ਿਟਿਵ ਇਹਨਾਂ ਦਾ ਪਾਰਟੀ ਅੱਗੇ ਵਧਾਉਣ ਵਾਸਤੇ ਰੋਲ ਹੋਏਗਾ। ਪਾਰਟੀ ਦੀ ਤਾਂ ਅੱਗੇ ਇਹਨਾਂ ਦੀ ਵਧ ਨਹੀਂ ਸੀਗੀ ਇਹਨਾਂ ਦੇ ਨਾਲ, ਉਹ ਕਲਚਰ ਹੀ ਹੈ ਨਹੀਂ ਸੀ। ਰਾਦਰ ਜਿਹੜੇ ਇਹਨਾਂ ਦੇ ਟਕਸਾਲੀ ਲੀਡਰ ਸੀਗੇ ਉਹ ਰੁੱਸ ਕੇ ਬੈਠ ਗਏ। ਲਗਾਤਾਰ ਇਹ ਹੋਇਆ ਕਿ ਦੋ ਬੀਜੇਪੀ ਦੋ ਹਿੱਸਿਆਂ 'ਚ ਵੰਡੀ ਗਈ, ਇੱਕ ਤਾਂ ਕਾਂਗਰਸੀ ਬੀਜੇਪੀ, ਇਹ ਇੱਕ ਸੰਘੀ ਬੀਜੇਪੀ, ਦੋਵਾਂ 'ਚ ਕੋਈ ਬ੍ਰਿਜ ਨਹੀਂ ਬਣ ਸਕਿਆ। ਬੀਜੇਪੀ ਚਲਾਉਣੀ ਤਾਂ ਸੰਘੀਆਂ ਨੇ ਹੈ ਅਲਟੀਮੇਟਲੀ। ਸੋ ਇਹਨਾਂ ਨੇ ਜਿਹੜਾ ਹੁਣ ਸੰਘੀ ਲਿਆਂਦਾ, ਪਹਿਲਾਂ ਰਹਿ ਚੁੱਕਿਆ, ਤੁਸੀਂ ਦੇਖ ਲਓ ਵੀ ਇਹਦੇ ਵੇਲੇ ਬੀਜੇਪੀ ਕਿੰਨੀ ਕੁ ਅੱਗੇ ਵਧੀ। ਉਸ ਵੇਲੇ ਚਲੋ ਅਕਾਲੀ ਦਲ ਦੇ ਨਾਲ ਅਲਾਇੰਸ ਹੁੰਦੀ ਸੀਗੀ, ਤੇ ਬੀਜੇਪੀ ਦਾ ਟੋਟਲ ਰੋਲ ਤੁਸੀਂ ਭੁੱਲ ਜਾਂਦੇ ਵੀ ਨਾਨਕਸ਼ਾਹੀ ਕੈਲੰਡਰ ਜਦੋਂ ਇੰਪਲੀਮੈਂਟ ਹੁੰਦਾ, ਇੱਕ ਵਾਰੀ ਤਾਂ ਇੰਪਲੀਮੈਂਟ ਹੋ ਗਿਆ ਸੀ ਨਾ ਓਰੀਜਨਲ, ਤੇ ਸਭ ਤੋਂ ਪਹਿਲਾਂ ਅਪੋਜ਼ ਕਰਨ ਵਾਲੇ ਤਾਂ ਬੀਜੇਪੀ ਵਾਲੇ ਸੀਗੇ। ਸੋ ਇਹ ਟੋਟਲ ਇਨ ਟੋਟੈਲਿਟੀ ਇਹਨਾਂ ਦਾ ਰੋਲ ਦੇਖਣਾ ਪਏਗਾ ਵੀ ਪੰਜਾਬ ਦੇ ਵਿੱਚ ਇਹ ਸਿਰਫ ਹੁਣ ਪੋਜ਼ ਕਰਨ ਲੱਗੇ ਆ ਕਿ ਅਸੀਂ ਪੰਜਾਬ ਹਿਤੈਸ਼ੀ ਹੈ, ਕਿ ਇਹ ਇਹਨਾਂ 'ਚ ਕੋਈ ਚੇਂਜ ਵੀ ਆਈ ਹੈ। ਚੇਂਜ ਹੌਲੀ ਹੌਲੀ ਪਤਾ ਲੱਗੇਗੀ। ਇਹ ਹਾਲੇ ਸੁਪਰਫੀਸ਼ੀਅਲ ਨੈਰੇਟਿਵ ਬਿਲਡ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਇਹ ਇਹਨਾਂ ਨੂੰ ਸੂਟ ਨਹੀਂ ਕਰਨਾ।
ਭੱਟੀ ਸਾਹਿਬ, ਆਪਾਂ ਅਗਲੇ ਵਿਸ਼ੇ ਨੂੰ ਛੱਡਦੇ ਹਾਂ, ਪਰ ਇੱਥੇ ਮੈਂ ਇੱਕ ਟਿੱਪਣੀ ਤੁਹਾਡੇ ਕੋਲ ਜ਼ਰੂਰ ਲੈ ਲਾਂ ਕਿ ਕੇਂਦਰ ਦੀ ਸੱਤਾ ਜਿਹੜੀ ਹੈ ਉਹ ਪੰਜਾਬ ਨੂੰ ਇਹ ਜਿਹੜੀ ਚਾਰ ਦਿਨ ਦੀ ਜੰਗ ਸੀ ਇਹਦੇ ਤੋਂ ਬਾਅਦ ਕੁਝ ਹੋਰ ਐਨਕ ਨਾਲ ਦੇਖਣ ਲੱਗੀ ਹੋਏਗੀ ਕਿ ਨਹੀਂ? ਤੁਹਾਨੂੰ ਲੱਗਦਾ ਹੈ ਕਿ ਜੇ ਬੀਜੇਪੀ ਨੇ ਪੰਜਾਬ 'ਚ ਸੱਤਾ ਹਾਸਲ ਕਰਨੀ ਹੈ, ਇੱਕ ਵੱਖਰਾ ਕੋਣ ਹੈ, ਸੱਤਾ ਹਾਸਲ ਨਹੀਂ ਵੀ ਕਰਨੀ ਤਾਂ ਪੰਜਾਬ ਰਣਨੀਤਿਕ ਤੌਰ ਤੇ ਇੱਕ ਐਸੀ ਜਗ੍ਹਾ ਹੈ ਜਿਹਦੇ ਬਾਰੇ ਨਜ਼ਰੀਆ ਬਦਲਣ ਦੀ ਤਾਂ ਲੋੜ ਸੀ। ਹੁਣ ਇੱਥੇ ਜੇ ਦੋ ਇਹਨਾਂ ਨੂੰ ਫਾਇਦੇ ਹੁੰਦੇ ਹੋਣ, ਇੱਕ ਤਾਂ ਅਸੀਂ ਅੰਤਰਰਾਸ਼ਟਰੀ ਬਾਰਡਰ ਕਰਕੇ ਜੋ ਝੇਲਿਆ ਝੱਲਿਆ ਸਰਕਾਰ ਨੂੰ ਵੀ ਸਾਹਮਣੇ ਆਇਆ, ਦੂਜਾ ਇਹਨਾਂ ਦੀ ਸਰਕਾਰ ਨੂੰ ਬਣਨ ਦੇ ਵਿੱਚ ਇਹਨਾਂ ਨੂੰ ਬੈਨੀਫਿਟ ਹੋ ਜੇ, ਜੇ ਮੰਨ ਲਓ ਇੱਕ ਬਹੁਤ ਵੱਡਾ ਪੈਕੇਜ ਇਸ ਤਰ੍ਹਾਂ ਦਾ ਸੋਚਣ, ਬਾਰਡਰ ਏਰੀਏ ਲਈ ਤਾਂ ਬਣਦਾ ਹੀ ਸੀਗਾ, ਉਦੋਂ ਤਾਂ ਗੱਲ ਵੀ ਚੱਲ ਪਈ ਸੀ। ਪੰਜਾਬ ਦੇ ਸਿੱਖਾਂ ਦੇ ਇਸ਼ੂਜ਼ ਦੇ ਉੱਤੇ ਭਾਵੇਂ ਉਹ ਬਹੁਤ ਵੱਡੇ ਉਭਾਰੇ ਗਏ, ਬੰਦੀ ਸਿੱਖਾਂ ਵਾਲਾ ਇਸ਼ੂ ਜਿੰਨਾ ਮੇਰੇ ਖਿਆਲ ਉਹ ਤਾਂ ਜਿੰਨਾ ਟੈਕਨੀਕਲ ਸੀ ਉਹਨੂੰ ਭਾਵੁਕ ਜ਼ਿਆਦਾ ਬਣਾ ਲਿਆ ਗਿਆ, ਉਹਨੂੰ ਟੈਕਨੀਕਲੀ ਸਿੱਝਣ ਦੀ ਲੋੜ ਸੀਗੀ। ਦੂਜੇ ਬੰਨੇ ਜਿਹੜੇ ਬਾਕੀ ਇਸ਼ੂਜ਼ ਨੇ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਚੰਡੀਗੜ੍ਹ ਬਈ ਕਿਸੇ ਇਸ ਤਰ੍ਹਾਂ ਦੀ ਸਟੇਟ ਜਿਹਦੀ ਇੱਕ ਵਿਰਾਸਤ ਹੈ, ਜਿਹਦੀ ਲਾਹੌਰ ਵਰਗੀ ਰਾਜਧਾਨੀ ਸੀ, ਜਿਹਨੂੰ ਤੁਸੀਂ ਸ਼ਿਮਲੇ ਵਰਗੀ ਰਾਜਧਾਨੀ, ਜਿਹਦੇ ਕੋਲ ਆਪਣੀ ਦਿੱਲੀ ਵਰਗੀ ਰਾਜਧਾਨੀ ਸੀ ਕਿਸੇ ਜਗ੍ਹਾ, ਚੰਡੀਗੜ੍ਹ ਜਿਹਦੇ ਕੋਲ ਸੀ, ਉਹਨੂੰ ਕੋਈ ਉਹਦੀ ਰਾਜਧਾਨੀ ਤਾਂ ਦੇ ਦਿਓ। ਮਤਲਬ ਦੁਨੀਆ ਦੇ ਵਿੱਚ ਪੂਰੀ ਜਗ੍ਹਾ ਪੰਜਾਬੀ ਫੈਲੇ, ਪਰ ਜਦੋਂ ਉਹਨਾਂ ਨੂੰ ਕੋਈ ਪੁੱਛੇ ਤੁਹਾਡੀ ਕੈਪੀਟਲ ਕਿਹੜੀ ਹੈ ਸਟੇਟ ਦੀ, ਆਪਾਂ ਦੱਸਣ ਜੋਗੇ ਹੀ ਨਹੀਂ ਕਿਉਂਕਿ ਉਹ ਤਾਂ ਯੂਟੀ ਹੈ। ਤੇ ਹੁਣ ਕੁਛ ਤਾਂ ਉਹ ਸੋਚ ਰਹੇ ਹੋਣਗੇ ਜੀ ਐਵੇਂ, ਜਾਂ ਇਹ ਮੈਂ ਬਸ ਮੰਗੇਰੀ ਲਾਲ ਦੇ ਸੁਪਨੇ ਜੀ ਜਾਨਾ ਜੀ।
ਰੰਧਾਵਾ ਸਾਹਿਬ ਦੇਖੋ, ਟ੍ਰੈਜਿਕ ਗੱਲ ਹੈ ਪਰ ਸੱਚੀ ਗੱਲ ਹੈ ਇਹ। ਜੇ ਤੁਸੀਂ ਸੰਤਾਲੀ ਤੋਂ ਬਾਅਦ ਦੇ ਇੰਡੀਆ ਦੇ ਉੱਪਰ ਨਿਗਾਹ ਮਾਰੋ ਤਾਂ ਜਿਹੜਾ ਨਾਰਥ ਈਸਟ ਸੀਗਾ ਬੇਸਿਕਲੀ ਉਹ ਇੰਡੀਆ ਦਾ ਪ੍ਰੋਬਲਮੈਟਿਕ ਪਾਰਟ ਸੀਗਾ। ਪੰਜਾਬ ਉਸ ਤਰੀਕੇ ਨਾਲ ਨਹੀਂ ਸੀ। ਗ੍ਰੀਨ ਰੈਵੋਲੂਸ਼ਨ ਆਇਆ, ਨੰਬਰ ਵਨ ਰਹੇ, ਸਾਡੇ ਪ੍ਰੈਜ਼ੀਡੈਂਟ ਵੀ ਬਣੇ, ਸਾਡੇ ਹੋਮ ਮਿਨਿਸਟਰ ਵੀ ਬਣੇ, ਬੜੀ ਐਲੀਟਿਸਟ ਹਿੱਸੇ 'ਚ ਸੀਗੇ ਅਸੀਂ। ਅੱਸੀਵਿਆਂ ਤੋਂ ਬਾਅਦ ਕਾਂਗਰਸ ਬੀਜੇਪੀ ਨੂੰ ਛੱਡੋ, ਇੰਡੀਅਨ ਸਟੇਟ ਦੀ ਜੇ ਗੱਲ ਕਰੀਏ ਤਾਂ ਉਹਨਾਂ ਨੇ ਇਹਨੂੰ ਕੱਢ ਕੇ ਇੱਕ ਬਾਰਡਰ ਏਰੀਏ ਦੇ ਉਸ ਖਿੱਤੇ 'ਚ ਪਾ ਲਿਆ ਜਿਹੜਾ ਪ੍ਰੋਬਲਮੈਟਿਕ ਖਿੱਤਾ, ਜਿਵੇਂ ਜੇ ਐਂਡ ਕੇ ਹੈ। ਉਹ ਪ੍ਰਾਇਓਰਟੀ ਏਰੀਆਜ਼ ਨਹੀਂ ਹੁੰਦੇ। ਅਸੀਂ ਜੋ ਮਰਜ਼ੀ ਭਾਵੁਕ ਹੋ ਕੇ ਗੱਲਾਂ ਕਰੀ ਜਾਈਏ, ਉਦੋਂ ਤੋਂ ਹੀ ਕਰਜ਼ਾ ਚੜ੍ਹਨਾ ਸ਼ੁਰੂ ਹੋਇਆ, ਉਦੋਂ ਤੋਂ ਹੀ ਸਾਡਾ ਸਾਰਾ ਕੁਝ ਥੱਲੇ ਜਾਣਾ ਸ਼ੁਰੂ ਹੋਇਆ, ਉਦੋਂ ਤੋਂ ਹੀ ਸਾਡੀ ਐਲੀਟ ਦੇ ਵਿੱਚ ਜਿਹੜੇ ਕਿਸੇ ਪਾਰਟੀ ਦੇ ਹੋਣ ਚਾਹੇ, ਉਹਨਾਂ ਦਾ ਰਾਜ ਨਹੀਂ ਹੋਇਆ ਪੰਜਾਬ ਦੇ ਵਿੱਚ। ਡੀਜੀਪੀ ਵੀ ਸੈਂਟਰ ਤੈਅ ਕਰਦਾ ਹੈ, ਸਾਰਾ ਕੁਝ ਉਹੀ ਤੈਅ ਕਰਦੇ ਨੇ, ਲਾਰਜਲੀ ਉਹਨਾਂ ਦੇ ਹਿਸਾਬ ਨਾਲ ਹੀ ਚੱਲਦਾ ਰਿਹਾ। ਏਟੀਜ਼ ਤੋਂ ਬਾਅਦ ਪੈਰਾਡਾਈਮ ਬਦਲ ਗਿਆ ਸੀ। ਸਾਡੀ ਪੰਜਾਬ ਦੀ ਲੀਡਰਸ਼ਿਪ ਇਹ ਗੱਲ ਨੂੰ ਨਹੀਂ ਸਮਝ ਸਕੀ। ਈਵਨ ਮਤਲਬ ਪੰਜਾਬ ਦੇ ਜਿਹੜੇ ਕਾਂਗਰਸੀ ਵੀ ਨੇ ਉਹਨਾਂ ਨੂੰ ਵੀ ਉਹਨਾਂ ਨੇ ਛੱਡਤਾ ਸੀ ਕਿ ਜੀ ਇਹ ਇਹ ਤੁਸੀਂ ਇਹਨਾਂ ਨਾਲ ਉਲਝੋ ਨਾ, ਚੱਲਣ ਦਿਓ ਜਿਵੇਂ ਚੱਲਦਾ।
ਮਤਲਬ ਪ੍ਰੈਕਟੀਕਲੀ ਸਾਡੇ ਬਾਰੇ ਐਟੀਟਿਊਡ ਤਾਂ ਇਹ ਹੈ ਕਿ ਅਸੀਂ ਇੱਕ ਅਨਵਾਂਟਡ ਜਿਹਾ ਹਿੱਸਾ ਹੈਗੇ ਹਾਂ। ਦੂਜੇ ਪਾਸੇ ਕਿਉਂਕਿ ਲੋਕੇਸ਼ਨ ਜਿਹੜੀ ਹੈ ਜੀਓਗ੍ਰਾਫਿਕਲੀ ਬੜੀ ਇੰਪੋਰਟੈਂਟ ਹੈ, ਬਾਰਡਰ ਏਰੀਆ ਹੈ, ਉਹ ਕਿਤੇ ਕਿਤੇ ਭਾਵੁਕ ਗੱਲਾਂ ਹੋਰ ਵੀ ਤੁਸੀਂ ਯੋਧੇ, ਤੁਸੀਂ ਵੱਡੇ, ਤੁਸੀਂ ਹੋਰ, ਉਹ ਚੱਲਦਾ ਰਹੂਗਾ। ਪਰ ਕੰਕਰੀਟ ਲੈਵਲ ਤੇ ਜਿਹੜੇ ਫੈਸਲੇ ਨੇ ਕਿ ਪੰਜਾਬ ਦੀ ਅਗਲੀ ਪੀੜ੍ਹੀ ਦੀ ਐਜੂਕੇਸ਼ਨ ਦਾ ਕੀ ਪ੍ਰਬੰਧ ਹੋਵੇ, ਉਹਦੀ ਮਤਲਬ ਸਾਰੀ ਓਵਰਆਲ ਡਿਵੈਲਪਮੈਂਟ ਕੀ ਹੋਵੇ, ਇਹਦੇ ਉੱਪਰ ਕੋਈ ਧਿਆਨ ਨਹੀਂ ਹੈ। ਔਰ ਵੈਸੇ ਵੀ ਹੁਣ ਤੁਸੀਂ ਦੇਖੋਗੇ ਕਿ ਤਾਮਿਲ ਨੂੰ ਦੇਖ ਲਓ, ਲੈਂਗੁਏਜ ਦੇ ਪੱਧਰ ਤੇ ਜੋ ਕੁਝ ਚੱਲ ਰਿਹਾ ਹੈ, ਮਹਾਰਾਸ਼ਟਰ ਦੇ ਮੈਂ ਕੱਲ੍ਹ ਪੜ੍ਹ ਰਿਹਾ ਸੀ, ਉਹ ਦੋਨੇ ਠਾਕਰੇ ਭਰਾ ਇਕੱਠੇ ਹੋ ਗਏ, ਉਹਨਾਂ ਬਾਰੇ ਜਿਸ ਤਰ੍ਹਾਂ ਦੇ ਬਿਆਨ ਆ ਰਹੇ ਨੇ, ਮਤਲਬ ਇੱਕ ਮੈਜੋਰਿਟੇਰੀਅਨ ਐਰੋਗੈਂਟ ਰੂਲ ਹੈ ਜਿਹੜਾ ਸਾਡੇ ਸਾਹਮਣੇ ਇਮਰਜ ਹੋ ਰਿਹਾ ਨਵੇਂ ਰੂਪ ਦੇ ਵਿੱਚ। ਉਹਦੇ 'ਚ ਪੰਜਾਬ ਦੀ ਤੁਸੀਂ ਹਾਲਤ ਦੇਖ ਲਓ ਕਿੰਨੀ ਕੁ ਹੈਗੀ ਹੈ। ਉਹ ਜਿਹੜੀ ਮਾਈਨਰ ਜਿਹੀ ਵੀ ਕੋਈ ਥੋੜ੍ਹੀ ਮੋਟੀ ਲਿਪ ਸਿੰਪਥੀ ਵਾਲੀ ਗੱਲ ਵੀ ਸੀ, ਉਹ ਵੀ ਨਹੀਂ ਰਹਿਣੀ। ਅਰੇ ਠੀਕ ਹੈ, ਸਾਡੇ ਸਾਡੇ ਸਾਰੇ ਰੂਲਰ, ਚਾਹੇ ਉਹ ਹੁਣ ਦੀ ਗੌਰਮੈਂਟ ਹੈ, ਚਾਹੇ ਤੋਂ ਪਹਿਲੀ ਸੀ, ਚਾਹੇ ਉਹ ਤੋਂ ਪਹਿਲੀ ਸੀ, ਇਹ ਉਹਨਾਂ ਤੋਂ ਬਿਨਾਂ ਨਹੀਂ ਚੱਲ ਸਕਦਾ। ਜਾਂ ਤਾਂ ਇਹ ਹੁੰਦਾ ਕਿ ਸਾਡੇ ਕੋਲ ਇੰਨਾ ਸਗੇਸ਼ੀਅਸਨੈਸ ਹੋਵੇ ਕਿ ਅਸੀਂ ਉਹਨਾਂ ਦੇ ਨਾਲ ਨੈਗੋਸ਼ੀਏਟ ਕਰਕੇ ਕੋਈ ਬੈਨੀਫਿਟ ਲੈ ਸਕਦੇ ਹੋਈਏ, ਜਾਂ ਫਿਰ ਲੜਾਈ ਦੀ ਗੱਲ ਹੁੰਦੀ ਹੈ। ਸੋ ਇਹ ਸਟੇਟ ਲਗਭਗ ਨਾਰਥ ਈਸਟ ਜੇ ਐਂਡ ਕੇ ਵਾਲੀਆਂ ਸਟੇਟਾਂ ਦੇ ਵਿੱਚ ਮਤਲਬ ਉਸ ਖਾਨੇ 'ਚ ਰੱਖੀ ਹੋਈ ਹੈ ਸੈਂਟਰ ਨੇ। ਇਹਨੂੰ ਮੰਨੀਏ ਨਾ ਮੰਨੀਏ ਸਾਡੀ ਆਪਣੀ ਹੈ ਉਹ ਹੈ। ਉਹਦੇ 'ਚ ਇਹ ਹੈ ਕਿ ਸਾਡੇ ਲੋਕ ਹੋਰ ਲੜ ਲੜ ਕੇ ਆਪਸ ਦੇ ਵਿੱਚ ਭੇਡੂਆਂ ਦੀ ਤਰ੍ਹਾਂ ਅਸੀਂ ਹੋਰ ਵਲਨਰੇਬਲ ਹੋ ਜਾਂਦੇ ਹਾਂ। ਜੇ ਕਿਤੇ ਇੱਥੇ ਇਕੱਠੇ ਹੋਣ, ਥੋੜ੍ਹਾ ਜਿਹਾ ਭਾਈਚਾਰਕ ਇਹਨਾਂ ਦਾ ਇੱਕ ਇੱਕ ਲੈਵਲ ਦੀ ਸਾਂਝ ਹੋਵੇ ਕਿ ਇਹ ਤੋਂ ਇਹ ਤੋਂ ਥੱਲੇ ਨਹੀਂ, ਅਸੀਂ ਇੱਥੋਂ ਲਹਿਦਾ ਨਹੀਂ ਹੋਣਾ, ਪੰਜਾਬ ਦਾ ਜਿੱਥੇ ਹਿੱਤ ਹੈ ਉੱਥੇ ਇਕੱਠੇ ਹੋ ਜਾਵਾਂਗੇ। ਜੇ ਇੰਨਾ ਕੁ ਹੋ ਜਾਣ ਤਾਂ ਵੀ ਕੋਈ ਪ੍ਰੈਸ਼ਰ ਪੋਲਿਟਿਕਸ ਹੋ ਸਕੇ, ਪਰ ਇੱਥੇ ਹੈ ਨਹੀਂ। ਮੀਟਿੰਗ ਬਾਅਦ ਚ ਹੁੰਦੀ ਹੈ, ਲੋਕ ਪਹਿਲਾਂ ਇੱਕ ਤਾਂ ਹੁੰਦਾ ਨਾ ਮੀਟਿੰਗਾਂ ਤੋਂ ਬਾਅਦ ਖਬਰਾਂ ਦਿੰਦੇ ਹੁੰਦੇ ਸੀ, ਹੁਣ ਤਾਂ ਮੀਟਿੰਗ ਦੇ ਵਿੱਚ ਪੁੱਛ ਕੇ ਆਉਂਦੇ ਨੇ ਲੋਕ ਕਿ ਜੀ ਮੈਂ ਕੀ ਕਹਿਣਾ, ਦੂਜੇ ਨੇ ਕੀ ਕਹਿਣਾ, ਇਹ ਸਾਰਾ ਹੀ ਤੈਅ ਹੋਇਆ ਹੁੰਦਾ। ਸੋ ਇਹ ਹਾਲਾਤ ਹੈ ਸਾਡੀ ਪੋਲਿਟਿਕਸ ਦੀ। ਸੋ ਇਸ ਕਰਕੇ ਕੋਈ ਕੋਈ ਜ਼ਿਆਦਾ ਹੋਪ ਨਜ਼ਰ ਨਹੀਂ ਆ ਰਹੀ। ਇਹ 'ਚ ਲੋਕਾਂ ਨੂੰ ਹੀ ਚੇਤਨ ਹੋਣਾ ਪੈਣਾ, ਲੋਕਾਂ ਨੂੰ ਆਪਣੇ ਬਲਬੂਤੇ ਤੇ, ਆਪਣੇ ਭਾਈਚਾਰੇ ਦੇ ਉੱਪਰ, ਆਪਣੀ ਪੋਜ਼ਿਟਿਵਿਟੀ ਤੇ ਔਰ ਆਪਣੇ ਜਿਹੜਾ ਪਿਛਲਾ ਵਿਰਸਾ ਹੈ ਉਹਦੇ ਚੋਂ ਹੀ ਰਸਤੇ ਲੱਭਣੇ ਪੈਣੇ। ਅਦਰਵਾਈਜ਼ ਇਹ ਹੈ ਕਿ ਜਿਸ ਤਰ੍ਹਾਂ ਦਾ ਸਮਾਂ ਆ ਰਿਹਾ ਹੈ, ਕੋਈ ਬਹੁਤ ਅੱਛੇ ਸ਼ਗਨ ਨਹੀਂ ਹੋ ਰਹੇ।